ਅਕਾਲ ਜੀ ਸਾਰਿਆਂ ਨੂੰ, ਦਸ਼ਮੇਸ਼ ਕਲਾਥ ਹਾਊਸ AJNALA ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਦੋ ਡਿਜ਼ਾਇਨ ਦਿਖਾਵਾਂਗੇ, ਦੋਨੋਂ ਬਹੁਤ ਹੀ ਸੋਹਣੇ ਆਰਟੀਕਲ ਹੈਗੇ ਆ ਜੀ। ਕਲਰ ਚਾਰਟ ਤੁਸੀਂ ਦੇਖ ਲਓ। ਪਹਿਲਾਂ ਤਾਂ ਇਹ ਤੁਸੀਂ ਜੀ ਮਾਡਲ ਦੇਖ ਲਓ, ਇਹ ਆਪਾਂ Restock ਕੀਤੇ ਆ। ਇਹ ਜੋ ਮਾਡਲ ਵਾਲਾ ਸੂਟ ਸੀਗਾ, ਇਹ ਆਪਾਂ ਫਿਰ ਤੋਂ Restock ਕੀਤਾ ਆ। ਬਹੁਤ ਕਸਟਮਰਸ ਦੀ ਡਿਮਾਂਡ ਆ ਰਹੀ ਸੀਗੀ ਕਿ ਇਹ ਆਰਟੀਕਲ ਸਾਨੂੰ ਬਣਵਾ ਕੇ ਦਿਓ ਤੁਸੀਂ। ਸੋ ਸੇਮ ਪਹਿਲਾਂ ਵਾਂਗੂ ਹੈਵੀ ਗਲਾ ਵਰਕ ਆਵੇਗਾ ਜੀ, ਘੇਰਾ ਚਾਕਾਂ ਵਰਕ ਰਹਿਣਗੀਆਂ ਇਹਦੀਆਂ। ਸੁੱਕੀ ਮਹਿੰਦੀ ਕਲਰ, ਲਾਈਟ ਪਰਪਲ ਜੀ, ਲਾਈਟ ਪੈਰਟ ਜੀ ਸ਼ੇਡ ਹੈਗੀ ਆ ਸੂਟ ਦੀ। ਇਹ ਪੌਂਚੇ ਵਰਕ ਆਣਗੇ ਜੀ, ਨਾਲ ਦੁਪੱਟਾ ਰਵੇਗਾ ਜੀ ਕੰਟਰਾਸਟ, ਰਾਇਲ ਬਲੂ ਸ਼ੇਡ ਦਾ ਦੁਪੱਟਾ ਰਵੇਗਾ। ਜੋ ਮਾਡਲ ਨੇ ਪਾਇਆ ਸੀਗਾ ਸੇਮ ਉਹਦੇ ਨਾਲ ਦਾ ਹੀ ਜੀ। ਇਹ ਦੇਖੋ, ਜੋ ਮਾਡਲ ਨੇ ਪਾਇਆ ਸੀਗਾ ਨਾ, ਸੇਮ ਉਹਦੇ ਨਾਲ ਦਾ ਗਲਾ ਵਰਕ ਆਏਗਾ, ਸੇਮ ਘੇਰਾ ਚਾਕਾਂ ਵਰਕ, ਨਾਲ ਪੌਂਚਿਆਂ ਦੇ ਉੱਪਰ ਵਰਕ। ਭਾਵੇਂ ਤੁਹਾਡੀ ਮਰਜ਼ੀ ਹੋ, ਬਾਹਾਂ ਤੇ ਵੀ ਤੁਸੀਂ ਐਡਜਸਟ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਡਿਜ਼ਾਇਨ, ਉਹ ਆਪਾਂ ਨਵਾਂ ਡਿਜ਼ਾਇਨ Restock ਕਰਵਾਇਆ ਵਾ ਜੀ, ਨਵਾਂ ਡਿਜ਼ਾਇਨ ਬਣਾਇਆ ਵਾ ਇਹ ਵੈਸੇ। ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਕੱਪੜਾ ਹੈ ਜਿਹੜਾ, ਇਹ ਸ਼ਰਟ ਦਾ ਕੱਪੜਾ ਆਵੇਗਾ ਜੀ ਗਲਾਸ ਦੇ ਵਿੱਚ। ਗਲਾ, ਘੇਰਾ, ਸਾਰੀ ਫਰੰਟ ਵਰਕ, ਨਾਲ ਪੈਚ ਵਰਕ ਦਾ ਕੰਮ ਹੈ ਜੀ। ਬਹੁਤ ਹੀ ਸਫਾਈ ਦਾ ਵਰਕ ਬਣਿਆ ਜੇ। ਇਹਦੇ ਵੀ ਤੁਹਾਨੂੰ ਮੈਂ ਮਾਡਲ ਦਿਖਾ ਦਿੰਦਾ ਆ। ਇਹ ਦੇਖੋ, ਸੇਮ ਇਹੀ ਜੋ ਮਾਡਲ ਨੇ ਪਾਇਆ ਵਾ, ਗਲਾ, ਘੇਰਾ, ਕਲਰ ਦੇਖੋ ਕਿੰਨਾ ਸੋਹਣਾ ਹੈਗਾ ਜੀ। ਰਾਣੀ ਕਲਰ ਦੀ ਸ਼ਰਟ, ਨਾਲ ਮੈਚਿੰਗ ਬਾਟਮ ਹੈਗੀ ਜੀ ਪੇਸਟਲ ਕਲਰ ਦੀ। ਪੌਂਚਿਆਂ ਦੇ ਉੱਪਰ ਰਹੇਗਾ ਜੀ ਵਰਕ ਤੇ ਨਾਲ ਦੁਪੱਟਾ, ਗਲਾਸ ਦੇ ਵਿੱਚ ਦੁਪੱਟਾ ਹੈਗਾ ਹੈ ਜੀ, ਲੇਸਿੰਗ ਵਾਲਾ ਦੁਪੱਟਾ ਰਹੇਗਾ। ਪੂਰਾ ਗਰਲਿਸ਼ ਆਈਟਮ ਹੈਗੀ ਆ, ਪਾਰਟੀ ਵੇਅਰ ਸੂਟ। ਕਲਰ ਇਹਦੇ ਵਿੱਚ ਦੋ ਆਪਣੇ ਕੋਲ ਅਵੇਲੇਬਲ ਹੈ, ਇੱਕ ਰਾਣੀ ਦੇ ਨਾਲ ਓਲਿਵ ਗ੍ਰੀਨ ਪਿਸਤਾ ਕਲਰ ਦੀ ਬਾਟਮ ਦੇ ਨਾਲ, ਦੂਸਰਾ ਇਹਦੇ ਵਿੱਚ ਰਹੇਗਾ ਜੀ ਰਸਟ ਸ਼ੇਡ, ਰਸਟ ਔਰੇਂਜ। ਇਹ ਰਸਟ ਨਹੀਂ ਹੈਗਾ, ਔਰੇਂਜ ਜੀ ਸ਼ੇਡ ਹੈਗੀ ਜੇ, ਨਾਲ ਪੀਕੋ ਕਲਰ ਦੀ ਮੈਚਿੰਗ ਬਾਟਮ। ਡਿਜ਼ਾਇਨ ਸੇਮ ਹੈ ਜੀ, ਕਲਰ ਦਾ ਡਿਫਰੈਂਸ ਰਹੇਗਾ। ਯੈਲੋ ਨਾਲ ਬਾਟਮ ਦੇ ਪੌਂਚੇ ਦੇ ਉੱਪਰ ਵੀ ਵਰਕ ਰਹੇਗਾ। ਬਾਟਮ ਦੇ ਨਾਲ ਦਾ ਪੈਚ ਲੱਗਾ ਹੋਇਆ ਘੇਰੇ ਦੇ ਵਿੱਚ, ਨਾਲ ਦੁਪੱਟਾ। ਇਹ ਦੇਖੋ ਜੀ, ਇਹ ਸੇਮ ਹੈ ਮਾਡਲ, ਜਿਸ ਤਰ੍ਹਾਂ ਮਾਡਲ ਨੇ ਪਾਇਆ ਸੀ ਸੇਮ ਇਹ ਚੀਜ਼ ਬਣੀ ਆ। ਬਾਕੀ ਇਹਨਾਂ ਦੋਨਾਂ ਆਰਟੀਕਲਸ ਤੇ ਜਿਹੜੇ ਰੇਂਜ ਆ ਉਹ ਵੱਖਰੀ ਵੱਖਰੀ ਹੈਗੀ ਆ। ਰੇਂਜ ਜਾਣਨ ਦੇ ਲਈ ਤੇ online order place ਕਰਨ ਦੇ ਲਈ ਸਾਡੇ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਤੇ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।